ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜਿਹੜਾ ਹੁਣ ਮੌਸਮ ਬਹੁਤ ਵਧੀਆ ਹੋ ਗਿਆ। ਮੈਂ ਕਮੈਂਟ ਵਿੱਚ, ਪਿਛਲੀ ਵੀਡੀਓ 'ਚ ਕਮੈਂਟ ਕੀਤਾ ਸੀਗਾ ਕਿ ਦੱਸਿਓ ਵੀ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ। ਬਹੁਤ ਸਾਰੀਆਂ ਭੈਣਾਂ, ਜਿਹੜੇ ਮੇਰੇ ਭਰਾ ਨੇ, ਉਹਨਾਂ ਦੇ ਕਮੈਂਟ ਆਏ ਨੇ। ਕੋਈ ਕੋਟਕਪੂਰੇ ਤੋਂ ਬੋਲ ਰਿਹਾ, ਕੋਈ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ, ਕੋਈ ਗੁਰਦਾਸਪੁਰ ਤੋਂ ਬੋਲ ਰਿਹਾ, ਕੋਈ ਮੋਹਾਲੀ ਤੋਂ ਬੋਲ ਰਿਹਾ। ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ ਆ ਤੇ ਇੱਥੋਂ ਪਤਾ ਲੱਗਦਾ ਕਿ ਤੁਸੀਂ ਜਿਹੜੀ ਆ ਸਾਡੀ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਦੇਖਦੇ ਹੋ ਤੇ ਵੇਖਣੀ ਵੀ ਚਾਹੀਦੀ ਹੈ। ਸਹੀ ਗੱਲ ਆ, ਜੇ ਕਿਸੇ ਭੈਣ ਭਰਾ ਦੇ ਨਾਲ ਪਿਆਰ ਬਣਿਆ ਹੋਵੇ ਤਾਂ ਉਹਨੂੰ ਦੇਖਣ ਨੂੰ ਵੀ ਮਨ ਕਰਦਾ ਹੈ। ਤੇ ਜਿਸ ਤਰ੍ਹਾਂ ਤੁਹਾਡਾ ਸਾਡੇ ਨਾਲ ਤੇ ਸਾਡਾ ਤੁਹਾਡੇ ਨਾਲ, ਸਾਰਿਆਂ ਦੇ ਨਾਲ, YouTube family ਦੇ ਨਾਲ ਪਿਆਰ ਬਣਿਆ ਹੋਇਆ ਹੈ। ਤੇ ਸੋ ਅੱਜ ਜਰਾ ਬੱਦਲਵਾਈ ਹੋਈ ਆ, ਕੱਲ੍ਹ ਦਾ ਬਾਰਿਸ਼ ਆ ਰਹੀ ਆ ਤੇ ਬਾਰਿਸ਼ ਦੇ ਮੌਸਮ ਦੇ ਵਿੱਚ ਕਾਫੀ ਜਿਹੜੀਆਂ ਮੇਰੀਆਂ ਸਿਸਟਰ, ਉਹਨਾਂ ਦੇ ਬਾਰ-ਬਾਰ ਕਮੈਂਟ ਆ ਰਹੇ ਆ, ਲੰਬੇ ਵਾਲਾਂ ਦਾ ਬਾਰੇ ਦੱਸੋ, ਵਾਲਾਂ ਦੀ ਟੁੱਟਣ ਦੀ ਸਮੱਸਿਆ ਬਾਰੇ ਦੱਸੋ। ਮੈਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕਰ ਚੁੱਕੀ ਆ, ਬਟ ਫਿਰ ਵੀ ਬਾਰ-ਬਾਰ ਜਿਹੜੀ ਆ ਇਹ ਕੁਐਸਚਨ ਆ ਰਿਹਾ ਕਿ ਤੁਸੀਂ ਵਾਲਾਂ ਨੂੰ ਲੰਬੇ ਕਿਸ ਤਰ੍ਹਾਂ ਕਰਨਾ, ਉਹਦੇ ਬਾਰੇ ਦੱਸੋ। ਤੇ ਵਾਲ ਜਿਹੜੇ ਸਾਡੇ ਹੁਣ ਬਰਸਾਤ ਦੇ ਮੌਸਮ ਵਿੱਚ ਵਾਲ ਬਹੁਤ ਜ਼ਿਆਦਾ ਟੁੱਟਦੇ ਨੇ ਤੇ ਇਹਦੀ ਕੇਅਰ ਕਿਸ ਤਰ੍ਹਾਂ ਕਰੀਏ, ਉਹਦੇ ਬਾਰੇ ਦੱਸੋ। ਤੇ ਫਿਰ ਮੈਂ ਦੁਬਾਰਾ ਤੁਹਾਡੇ ਵਾਸਤੇ ਡਿਮਾਂਡਡ ਵੀਡੀਓ ਲੈ ਕੇ ਆਈ ਹਾਂ ਕਿ ਅਸੀਂ ਵਾਲਾਂ ਵਿੱਚ ਕੀ ਚੀਜ਼ ਲਗਾਈਏ ਕਿ ਸਾਡੇ ਵਾਲ ਜਿਹੜੇ ਹੈਲਦੀ ਹੋਣੇ ਸ਼ੁਰੂ ਹੋ ਜਾਣਗੇ ਤੇ ਟੁੱਟਣੋਂ ਹਟ ਜਾਣਗੇ। ਵਾਲਾਂ ਦਾ ਜਿਹੜਾ ਬਾਉਂਸ ਵਾ, ਵਾਲ ਆ ਜਿਹੜੇ ਭਾਰੇ ਹੋ ਜਾਣਗੇ ਤੇ ਟੁੱਟਣਗੇ ਨਹੀਂ ਤੇ ਨਵੀਂ ਗਰੋਥ ਹੋਣੀ ਸ਼ੁਰੂ ਹੋ ਜਾਣਗੀ ਤੇ ਤੁਹਾਡੇ ਨਵੇਂ ਬੇਬੀ ਹੇਅਰ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡਾ ਗੰਜਾਪਣ ਖਤਮ ਹੋ ਜਾਏਗਾ। ਇਹਦੇ ਵਾਸਤੇ ਅਸੀਂ ਕੀ ਲੈਣਾ ਹੈ? ਸਭ ਤੋਂ ਪਹਿਲਾਂ ਅਸੀਂ ਕੱਚ ਦਾ ਗਲਾਸ ਲੈ ਲੈਣਾ ਹੈ। ਕੱਚ ਦੇ ਗਲਾਸ ਨੂੰ ਇਹ ਦੇਖੋ, ਇੰਨਾ ਪਾਣੀ ਤੁਸੀਂ ਲੈ ਲਿਆ। ਇਹ ਅਸੀਂ ਸੀਰਮ ਤਿਆਰ ਕਰਾਂਗੇ। ਜਿੰਨਾ ਤੁਸੀਂ ਸੀਰਮ ਤਿਆਰ ਕਰਨਾ, ਉਹਦੇ ਅਕੋਰਡਿੰਗ ਜਿਹੜਾ ਤੁਸੀਂ ਪਾਣੀ ਲੈ ਲੈਣਾ। ਤੇ ਮੈਂ ਇਹ ਕੱਚ ਦੇ ਗਲਾਸ ਵਿੱਚ ਇੰਨਾ ਪਾਣੀ ਲੈ ਲਿਆ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ, ਇਹ ਹੈ ਜੀ ਮੇਥੇ। ਤੁਸੀਂ ਮੇਥੇ, ਮੇਥੀ ਦਾਣਾ ਕੁਛ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਮੈਂ ਇੱਕ ਚਮਚ ਜਿਹੜਾ ਵਾ ਉਹ ਮੇਥਿਆਂ ਦਾ ਐਡ ਕਰ ਦੂੰਗੀ ਗਲਾਸ ਦੇ ਵਿੱਚ। ਗਲਾਸ ਦੇ ਵਿੱਚ ਮੈਂ ਇੱਕ ਚਮਚ ਜਿਹੜਾ ਵਾ ਉਹ ਮੇਥਿਆਂ ਦਾ ਐਡ ਕਰ ਦਿੱਤਾ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਜਿਹੜੇ ਆ, ਇਹ ਦੇਖੋ, 7-8 ਲੌਂਗ ਨੇ। ਲੌਂਗ ਆਮ ਘਰਾਂ ਦੇ ਵਿੱਚ ਹੁੰਦੇ ਨੇ, ਚਾਹ ਮਸਾਲੇ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ। ਇਹ ਜਿਹੜੇ ਆ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਨੇ ਤੇ ਵਾਲਾਂ ਨੂੰ ਜਿਹੜਾ ਵਾ ਜੜ੍ਹ ਤੋਂ ਬਲੈਕ ਕਰਨ ਵਿੱਚ ਹੈਲਪ ਕਰਦੇ ਨੇ। ਜਿਹੜੇ ਸਾਡੇ ਵਾਈਟ ਵਾਲ ਹੋਣੇ ਸ਼ੁਰੂ ਹੋ ਜਾਂਦੇ, ਉਹਨਾਂ ਨੂੰ ਖਤਮ ਕਰਦੇ ਨੇ ਤੇ ਵਾਲਾਂ ਦੀ ਜਿਹੜੀ ਲੈਂਥ ਵਿੱਚ ਬਹੁਤ ਹੀ ਹੈਲਪਫੁਲ ਨੇ। ਤੇ ਇਹ ਮੈਂ 7-8 ਜਿਹੜੇ ਆ ਇਹ ਲੈ ਲਏ ਆ ਲੌਂਗ। ਲੌਂਗ ਵੀ ਤੁਸੀਂ ਜਿਹੜੇ ਆ ਇਹ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਡਿਪ ਕਰ ਦੇਣੇ ਨੇ, ਕਿਉਂਕਿ ਮੈਂ ਤੁਹਾਨੂੰ ਇਸ ਤਰੀਕੇ ਨਾਲ ਵੀ ਦੱਸ ਸਕਦੀ ਸੀਗੀ, ਪਰ ਫਿਰ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਬਣਾ ਕੇ ਦੱਸੋ, ਬਣਾ ਕੇ ਦੱਸੋ, ਤੇ ਮੇਰੇ ਕੋਲ ਬਣਿਆ ਪਿਆ ਏ ਤੇ ਇਸ ਕਰਕੇ ਮੈਂ ਨਹੀਂ ਸੀ ਬਣਾ ਰਹੀ। ਤੇ ਹੁਣ ਮੈਂ ਜਿਹੜਾ ਵਾ, ਪਹਿਲਾਂ ਮੈਂ ਇਕੱਲੇ ਮੇਥੀ ਦਾਣੇ ਦਾ ਜਿਹੜਾ ਵਾ ਉਹ ਸੀਰਮ ਬਣਾਇਆ ਸੀਗਾ ਤੇ ਕਈਆਂ ਨੂੰ ਨਹੀਂ ਵੀ ਇਫੈਕਟ ਹੁੰਦਾ। ਜਿਹਨੂੰ ਨਹੀਂ ਇਫੈਕਟ ਹੁੰਦਾ, ਜਿਨ੍ਹਾਂ ਦੇ ਜ਼ਿਆਦਾ ਹੀ ਵਾਲ ਜਿਹੜੇ ਛੋਟੇ ਨੇ, ਬਿਲਕੁਲ ਵੀ ਜਿਹੜੇ ਆ ਉਹ ਨਹੀਂ ਵਧ ਰਹੇ ਜਾਂ ਬਹੁਤ ਜ਼ਿਆਦਾ ਝੜ ਰਹੇ ਨੇ, ਉਹ ਇਹ ਜਿਹੜੀ ਸੀਰਮ ਵਾ, ਇਹਨੂੰ ਜ਼ਰੂਰ ਬਣਾਓ। ਤੇ ਇਹ ਮੇਥੀ ਦਾਣਾ 1 ਚਮਚ ਪਾਤਾ, 7-8 ਪਾਤੇ ਲੌਂਗ। ਤੇ ਹੁਣ ਇਹ ਆ ਜੀ ਕਲੌਂਜੀ। ਕਲੌਂਜੀ ਜਿਹੜੇ ਪਿਆਜ਼ ਦੇ ਬੀਜ ਹੁੰਦੇ ਆ, ਕਲੌਂਜੀ ਜਿਹੜੀ ਆਮ ਜਿਹੜਾ ਅੰਬ ਦਾ ਅਚਾਰ ਵਾ, ਅਚਾਰ ਦੇ ਵਿੱਚ ਪਾਈ ਜਾਂਦੀ ਆ ਤੇ ਇਹ ਬਲੈਕ ਕਲਰ ਦੀ ਹੁੰਦੀ ਹੈ। ਤੇ ਦੇਖੋ, ਇਹ ਆ ਕਲੌਂਜੀ ਤੇ 1 ਚਮਚ ਅਸੀਂ ਇਹਦੇ ਵਿੱਚ ਕਲੌਂਜੀ ਦਾ ਐਡ ਕਰ ਦਾਂਗੇ। ਹੁਣ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਜਿਹੜਾ ਵਾ ਹਿਲਾ ਦੇਵਾਂਗੇ। ਤੇ ਜੇ ਤੁਹਾਡੇ ਕੋਲ ਉਹ ਕੜ੍ਹੀ ਪੱਤਾ ਹੈਗਾ ਤਾਂ ਤੁਸੀਂ ਇਹਦੇ ਵਿੱਚ ਚਾਰ ਪੰਜ ਪੱਤੇ ਕੜ੍ਹੀ ਪੱਤੇ ਦੇ ਜਿਹੜੇ ਆ, ਪੰਜ ਪੱਤੇ ਐਡ ਕਰ ਸਕਦੇ ਹੋ, 5-10 ਪੱਤੇ। ਇਸ ਟਾਈਮ ਮੇਰੇ ਕੋਲ ਨਹੀਂ ਸੀਗਾ ਅਵੇਲੇਬਲ, ਜਦੋਂ ਲਿਆ ਕੇ ਤੇ ਫਿਰ ਇਹਦੇ ਵਿੱਚ ਐਡ ਕਰ ਦੇਵਾਂਗੇ। ਤਾਂ ਤੁਸੀਂ ਪੰਜ ਸੱਤ ਪੱਤੇ ਕੜ੍ਹੀ ਪੱਤੇ ਦੇ ਐਡ ਕਰ ਦਿਓ, ਜੇ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ। ਤੁਸੀਂ ਇਹ ਚੀਜ਼ਾਂ, ਤਿੰਨ ਚੀਜ਼ਾਂ ਜਿਹੜੀਆਂ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਤੇ ਇਹਨਾਂ ਨੂੰ ਹੁਣ ਹਿਲਾ ਕੇ ਅਸੀਂ ਕੀ ਕਰਨਾ ਹੈ, ਇਹਨੂੰ ਢੱਕ ਕੇ ਅਸੀਂ 3 ਦਿਨ ਵਾਸਤੇ ਇਹਨੂੰ ਰੱਖ ਦੇਣਾ ਹੈ। ਇਹਨੂੰ ਬੋਇਲ ਨਹੀਂ ਕਰਨਾ, ਕੁਛ ਨਹੀਂ ਕਰਨਾ। 3 ਦਿਨ ਵਾਸਤੇ ਇਹਨਾਂ ਨੂੰ ਇਸੇ ਤਰੀਕੇ ਨਾਲ ਡਿਪ ਹੋਇਆ ਰਹਿਣ ਦੇਣਾ ਹੈ। ਇਹਨਾਂ ਤਿੰਨਾਂ ਚੀਜ਼ਾਂ ਦਾ ਅਸਰ ਜਿਹੜਾ ਪਾਣੀ ਦੇ ਵਿੱਚ ਆ ਜਾਵੇਗਾ ਤੇ ਫਿਰ ਤੁਸੀਂ ਇਸ ਪਾਣੀ ਨੂੰ ਜਿਹੜਾ 3 ਦਿਨ ਬਾਅਦ, ਉਸ ਤੋਂ ਪਹਿਲਾਂ ਨਹੀਂ, 3 ਦਿਨ ਬਾਅਦ ਇਸ ਪਾਣੀ ਨੂੰ ਜੇ ਤੁਹਾਡੇ ਧੁੱਪ ਲੱਗਦੀ ਹੈ ਤਾਂ ਤੁਸੀਂ ਧੁੱਪ ਵਿੱਚ ਰੱਖ ਦਿਓ, ਜੇ ਨਹੀਂ ਹੈਗੀ ਧੁੱਪ ਤਾਂ ਤੁਸੀਂ ਕਿਚਨ ਦੇ ਵਿੱਚ ਤੁਸੀਂ ਜਿੱਦਾਂ ਗੈਸ ਫਲੇਮ ਦੇ ਜਿੱਥੇ ਹੀਟ ਵਾ ਪਹੁੰਚਦੀ ਹੈ, ਉੱਥੇ ਕੁ ਰੱਖ ਦਿਓ ਤੁਸੀਂ। ਤੇ ਇਹ 3 ਦਿਨ ਬਾਅਦ ਫਿਰ ਤੁਸੀਂ ਇਹਨੂੰ ਛਾਣ ਕੇ ਤੇ ਕਿਸੇ ਸਪਰੇਅ ਵਾਲੀ ਬੋਟਲ ਦੇ ਵਿੱਚ ਪਾ ਲਓ, ਜਿੱਦਾਂ ਸੀਰਮ ਵਗੈਰਾ ਹੁੰਦੇ ਨੇ, ਗੁਲਾਬ ਜਲ ਵਾਲੀ ਸਪਰੇਅ ਬੋਟਲ ਹੁੰਦੀ ਆ, ਕੋਈ ਟੋਨਰ ਵਾਲੀ ਬੋਟਲ ਹੁੰਦੀ ਆ, ਕੋਈ ਵੀ ਬੋਟਲ ਤੁਹਾਡੇ ਕੋਲ ਸਪਰੇਅ ਵਾਲੀ ਹੈਗੀ, ਤੁਸੀਂ ਉਹਦੇ ਵਿੱਚ ਇਹਨੂੰ ਐਡ ਕਰ ਲਓ। ਤੇ ਐਡ ਕਰਕੇ ਤੇ ਫਿਰ 3 ਦਿਨ ਬਾਅਦ ਤੁਸੀਂ ਇਹਨੂੰ ਆਪਣੇ ਵਾਲਾਂ ਦੀਆਂ ਰੂਟਸ ਵਿੱਚ ਲਗਾਉਣਾ ਸ਼ੁਰੂ ਕਰੋ। ਤੁਸੀਂ ਡੇਲੀ ਜਦੋਂ ਵੀ ਤੁਸੀਂ ਸਿਰ ਵਾਹਣਾ ਹੈ, ਉਹ ਤੋਂ 10 ਮਿੰਟ ਪਹਿਲਾਂ ਇਹਨੂੰ ਵਾਲਾਂ ਦੀਆਂ ਰੂਟਸ ਵਿੱਚ ਲਗਾਓ ਤੇ ਫਿਰ ਪੱਖੇ ਥੱਲੇ ਬੈਠ ਜਾਓ, ਵਾਲ ਤੁਹਾਡੇ ਸੁੱਕ ਜਾਣਗੇ, ਤੁਸੀਂ ਸਿਰ ਜਿਹੜਾ ਵਾ ਆਪਣਾ ਫਿਰ ਜਿਹੜਾ ਵਾਹ ਸਕਦੇ ਹੋ। ਤੇ ਇਹਦੀ ਕੋਈ ਵੀ ਸਮੈਲ, ਕੁਛ ਵੀ ਚਿਪਚਿਪਾ ਕੁਛ ਨਹੀਂ ਲੱਗੇਗਾ। ਤੇ ਇਹਨੂੰ ਯਾਦ ਰੱਖਣਾ, ਕੱਚ ਦੇ ਬਰਤਨ ਵਿੱਚ ਪਾਉਣਾ ਹੈ ਤੇ 3 ਦਿਨ ਦੀ ਧੁੱਪ ਲਗਾਉਣੀ ਆ ਜਾਂ ਇਹਨੂੰ 3 ਦਿਨ ਡਿਪ ਹੋ ਕੇ ਜਿੱਥੇ ਹੀਟ ਵਾਲੀ ਜਗ੍ਹਾ ਕਿਚਨ ਵਾ, ਉਹਦੇ ਵਿੱਚ ਰਹਿਣ ਦਿਓ ਤੇ ਇਹ ਤੁਹਾਡਾ ਸੀਰਮ ਤਿਆਰ ਹੋ ਜਾਏਗਾ ਤੇ ਤੁਹਾਡੇ ਵਾਲ ਜਿਹੜੇ ਬਿਲਕੁਲ ਵੀ ਨਹੀਂ ਝੜਨਗੇ। ਮੇਰੇ ਵਾਲਾਂ ਦੀ ਗਰੋਥ ਜਿਹੜੀ ਬਿਲਕੁਲ ਛੋਟੀ ਸੀਗੀ, ਬਿਲਕੁਲ ਇੰਨੇ ਇੰਨੇ ਸੀਗੇ ਮੇਰੇ ਵਾਲ, ਇੱਕ ਗਿੱਠ ਦੇ ਬਰਾਬਰ, ਤੇ ਬਹੁਤ ਹੀ ਜ਼ਿਆਦਾ ਪਤਲੇ ਹੋ ਗਏ ਸੀਗੇ ਕਿਉਂਕਿ ਮੈਂ ਵਾਲਾਂ ਨੂੰ ਆਪਣੇ ਨੂੰ ਰੀਬੌਂਡਿੰਗ ਕਰਵਾ ਲਈ ਸੀਗੀ। ਤੇ ਫਿਰ ਜਦੋਂ ਮੈਂ ਬਾਥਰੂਮ 'ਚ ਸਿਰ ਧੋਣਾ, ਉੱਥੇ ਵੀ ਵਾਲ ਲੱਥਣੇ, ਕੌਮ ਦੇ ਵਿੱਚ ਵੀ, ਕੰਘੀ 'ਚ ਵੀ ਵਾਲ ਲੱਥਣੇ, ਤੇ ਵੈਸੇ ਵੀ ਜਦੋਂ ਵੀ ਮੈਂ ਸਿਰ ਨੂੰ ਇਕੱਠਾ ਕਰਨਾ, ਉਦੋਂ ਵਾਲ ਲੱਥਦੇ ਰਹਿੰਦੇ ਸੀਗੇ। ਤੇ ਕਾਫੀ ਮੇਰੇ ਵਾਲ ਇੰਨੇ ਕੁ ਜਿੰਨੇ ਬਰੀਕ ਹੋ ਗਏ ਸੀਗੇ ਤੇ ਮੈਨੂੰ ਕਾਫੀ ਜ਼ਿਆਦਾ ਟੈਨਸ਼ਨ ਹੋ ਗਈ ਸੀਗੀ। ਤੇ ਇਹਦੇ ਨਾਲ ਮੇਰੇ ਜਿਹੜੇ ਆਈਬ੍ਰੋਜ਼ ਵੀ ਜਿਹੜੇ ਘੱਟ ਹੋਣੇ ਸ਼ੁਰੂ ਹੋ ਗਏ ਸੀਗੇ ਤੇ ਇਹ ਮੇਰੀਆਂ ਪਲਕਾਂ ਪਹਿਲਾਂ ਬਹੁਤ ਲੰਬੀਆਂ ਹੁੰਦੀਆਂ ਸੀ, ਉਹ ਵੀ ਘਟਣੀਆਂ ਸ਼ੁਰੂ ਹੋ ਗਈਆਂ ਸੀ। ਬਟ ਜਦੋਂ ਦੀ ਮੈਂ ਇਹ ਕੇਅਰ ਕਰਨੀ ਸ਼ੁਰੂ ਕੀਤੀ ਹੈ, ਇਹਦੇ ਨਾਲ ਹੀ ਜਿਹੜੇ ਮੇਰੇ ਵਾਲ, ਜਿਹੜੇ ਹੇਅਰ ਆ, ਉਹ ਕਾਫੀ, ਮੇਰੇ ਪਹਿਲਾਂ ਜੂੜੇ ਦਾ ਵਲ ਵੀ ਨਹੀਂ ਸੀਗੀ ਆਉਂਦਾ, ਹੁਣ ਮੈਂ ਦੇਖੋ ਜੂੜਾ ਕੀਤਾ ਹੋਇਆ ਹੈ ਤੇ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦੀ ਹਾਂ, ਮੇਰੇ ਵਾਲਾਂ ਦਾ ਬਾਉਂਸ ਕਾਫੀ ਹੈਵੀ ਹੋ ਗਿਆ ਜੀ।
ਮੇਰੇ ਇੰਨੇ ਵਾਲ ਸੀਗੇ, ਇੰਨੇ, ਇੱਥੋਂ ਤੱਕ ਹੀ ਬਸ ਆਉਂਦੇ ਸੀਗੇ, ਇੰਨੇ ਸੀਗੇ। ਇੰਨੇ ਵਾਲ ਮੇਰੇ ਜਿਹੜੇ ਆ ਉਹ ਵੱਧ ਚੁੱਕੇ ਆ, ਕਿਉਂਕਿ ਮੇਰੇ ਵਾਲ ਬਹੁਤ ਜ਼ਿਆਦਾ ਕਰਲੀ ਸੀਗੇ ਤੇ ਮੇਰੇ ਵਾਲ ਵੱਧਦੇ ਨਹੀਂ ਸੀਗੇ। ਤੇ ਹੁਣ ਮੇਰੇ ਵਾਲ ਜਿਹੜੇ ਆ ਉਹ ਸਟ੍ਰੇਟ ਹੋਣੇ ਵੀ ਸ਼ੁਰੂ ਹੋ ਗਏ ਆ, ਜਿਹੜੇ ਇਹਨਾਂ ਦੇ ਕਰਲ ਵਾ ਉਹ ਵੀ ਖਤਮ ਹੋਣੇ ਸ਼ੁਰੂ ਹੋ ਗਏ ਆ, ਕਿਉਂਕਿ ਇਹਦੇ ਨਾਲ ਵਾਲ ਬਹੁਤ ਸਿਲਕੀ ਹੋ ਜਾਂਦੇ ਨੇ। ਤੇ ਦੇਖੋ ਮੇਰੇ ਵਾਲ ਕਿੰਨੇ ਜ਼ਿਆਦਾ ਹੈਵੀ ਹੋ ਗਏ ਨੇ, ਬਹੁਤ ਹੈਵੀ ਹੋ ਗਏ ਨੇ ਤੇ ਬਹੁਤ ਮੋਟੇ-ਮੋਟੇ ਮਜ਼ਬੂਤ ਵਾਲ ਹੋ ਗਏ ਨੇ, ਛੇਤੀ ਜਲਦੀ ਟੁੱਟਦੇ ਵੀ ਨਹੀਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਵਾਲ ਆਪਣੇ ਜਿਹੜੇ ਆ ਵਧਾ ਸਕਦੇ ਹੋ। ਤੁਹਾਡੇ ਸਾਹਮਣੇ ਲਾਈਵ ਆ, ਮੈਂ ਕੋਈ ਝੂਠ ਨਹੀਂ ਬੋਲ ਰਹੀ। ਤੇ ਜਿਹੜੇ ਮੈਨੂੰ ਪਰਸਨਲੀ ਜਾਣਦੇ ਨੇ ਉਹਨਾਂ ਨੂੰ ਪਤਾ। ਤੇ ਮੈਂ ਆਹ ਸੀਰਮ ਦੇਖੋ ਬਣਾ ਕੇ ਰੱਖਿਆ ਹੋਇਆ ਹੈ। 3 ਦਿਨ ਬਾਅਦ ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਸਪਰੇਅ ਵਾਲੀ ਬੋਟਲ ਦੇ ਵਿੱਚ ਪਾ ਲੈਣਾ ਹੈ। ਤੇ ਫਿਰ ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਵਾਲਾਂ ਦੇ ਇਸ ਤਰੀਕੇ ਦੇ ਨਾਲ ਚੀਰ ਕੱਢ ਕੱਢ ਕੇ ਤੁਸੀਂ ਵਾਲਾਂ ਦੀਆਂ ਰੂਟਸ ਵਿੱਚ ਲਗਾਉਣਾ ਹੈ। ਇਸ ਤਰੀਕੇ ਨਾਲ ਵਾਲਾਂ ਦੀਆਂ ਰੂਟਸ ਵਿੱਚ ਲਗਾ ਕੇ ਹਲਕੇ ਹੱਥਾਂ ਨਾਲ ਜਿਹੜੀ ਤੁਸੀਂ ਮਸਾਜ ਕਰਦੇ ਜਾਣਾ ਹੈ। ਇਸ ਤਰੀਕੇ ਨਾਲ ਚੀਰ ਕੱਢ ਕੇ ਇਹਨੂੰ ਲੈਂਥ ਤੇ ਲਗਾਉਣ ਦੀ ਕੋਈ ਲੋੜ ਨਹੀਂ, ਜੇ ਤੁਸੀਂ ਚਾਹੋ ਲਗਾਉਣਾ ਤਾਂ ਲਗਾ ਵੀ ਸਕਦੇ ਹੋ, ਬਟ ਇਹਨੂੰ ਰੂਟਸ ਦੇ ਵਿੱਚ ਲਗਾਉਣਾ। ਇਸ ਤਰੀਕੇ ਨਾਲ ਸਾਰੇ ਰੂਟਸ ਵਿੱਚ ਤੁਸੀਂ ਲਗਾ ਕੇ ਤੇ ਪੋਟਿਆਂ ਨਾਲ ਜਿਹੜੀ ਹਲਕੀ ਹਲਕੀ ਜਿਹੜੀ ਆ 2-3 ਮਿੰਟ ਮਸਾਜ ਕਰਨੀ ਹੈ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਫੈਨ ਦੇ ਨੀਚੇ ਜਿਹੜਾ ਵਾ ਇਹਨੂੰ ਵਾਲਾਂ ਨੂੰ ਸੁਕਾ ਲੈਣਾ ਹੈ। ਤੇ ਸੁਕਾਉਣ ਤੋਂ ਬਾਅਦ ਤੁਸੀਂ ਆਪਣੇ ਵਾਲ ਜਿਹੜੇ ਕੋਂਬ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਵਾ ਇਹ ਸੀਰਮ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਆ ਤੇ ਇਸ ਤੋਂ ਵੱਧ ਕੇ ਹੋਰ ਕੋਈ ਚੀਜ਼ ਨਹੀਂ ਹੈਗੀ। ਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਵਾ ਉਹ ਜਿਹੜਾ ਮੈਂ ਤੇਲ ਬਣਾ ਕੇ ਤੁਹਾਨੂੰ ਦੱਸਿਆ ਹੋਇਆ ਹੈ, ਉਹ ਵਾਲਾਂ ਨੂੰ ਕਾਲੇ ਵੀ ਕਰਦਾ ਹੈ ਤੇ ਵਾਲਾਂ ਨੂੰ ਮਜ਼ਬੂਤ ਵੀ ਕਰਦਾ ਹੈ, ਤੁਸੀਂ ਉਹ ਲਗਾਉਣਾ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਪਿਆਜ਼ ਤੇ ਅਦਰਕ ਵਾਲਾ ਰਸ ਜਿਹੜਾ ਵਾ ਉਹ ਤੁਸੀਂ ਕਦੀ-ਕਦੀ ਵੀਕ ਵਿੱਚ ਦੋ ਵਾਰੀ ਰੂਟਸ ਨੂੰ ਲਗਾਉਣਾ ਹੈ। ਤੇ ਦਹੀਂ ਤੇ ਐਲੋਵੀਰਾ ਜੈਲ ਵਾਲਾ ਪੈਕ, ਇਹ ਚੀਜ਼ਾਂ ਨੂੰ ਬਦਲ ਬਦਲ ਕੇ ਤੁਸੀਂ ਜਿਹੜਾ ਵਾ ਉਹ ਵਾਲਾਂ ਨੂੰ ਲਗਾਉਂਦੇ ਰਹੋ। ਤੇ ਜਿਹੜਾ ਇਹ ਸੀਰਮ ਆ, ਇਹਨੂੰ ਤੁਸੀਂ ਡੇਲੀ ਯੂਜ਼ ਕਰਨਾ ਹੈ, ਇਹਨੂੰ ਤੁਸੀਂ ਚੇਂਜ ਨਹੀਂ ਕਰਨਾ, ਇਹ ਡੇਲੀ ਯੂਜ਼ ਕਰਨਾ ਹੈ। ਬਾਕੀ ਜਿਹੜੀਆਂ ਚੀਜ਼ਾਂ ਵਾ ਉਹਨਾਂ ਨੂੰ ਤੁਸੀਂ ਚੇਂਜ ਕਰ ਕਰਕੇ ਲਗਾਉਂਦੇ ਰਹੋ। ਵੀਕ ਦੇ ਵਿੱਚ ਇੱਕ ਵਾਰੀ ਪਿਆਜ਼ ਵਾਲਾ ਜੂਸ ਲਗਾ ਲਿਆ, ਇੱਕ ਵਾਰੀ ਤੁਸੀਂ ਜਿਹੜਾ ਵਾ ਉਹ ਦਹੀਂ ਤੇ ਐਲੋਵੀਰਾ ਜੈਲ ਵਾਲਾ ਪੈਕ ਲਗਾ ਲਿਆ ਤੇ ਵੀਕ ਵਿੱਚ ਦੋ ਵਾਰੀ ਤੁਸੀਂ ਆਇਲ ਲਗਾ ਲਿਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰੇ ਜਿਹੜੇ ਡਾਊਟ ਵਾ ਉਹ ਕਲੀਅਰ ਹੋ ਗਏ ਹੋਣਗੇ, ਕਿਉਂਕਿ ਮੇਰੇ ਵਾਲਾਂ ਦੀ ਜਿਹੜੀ ਗਰੋਥ ਪਹਿਲਾਂ ਬਹੁਤ ਘੱਟ ਸੀ, ਉਹ ਤੁਹਾਨੂੰ ਮੈਂ ਦੱਸਿਆ ਹੈ। ਤੇ ਹੁਣ ਮੇਰੇ ਵਾਲ ਜਿਹੜੇ ਕਾਫੀ ਜਿਹੜੇ ਬਾਉਂਸੀ ਹੋ ਚੁੱਕੇ ਨੇ ਤੇ ਇਹ ਸਾਰਾ ਇਹਨਾਂ ਚੀਜ਼ਾਂ ਦਾ ਰਿਜ਼ਲਟ ਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਤੇ ਅਗਲੀ ਵੀਡੀਓ ਨਾਲ ਮਿਲਦੇ ਹਾਂ ਤੁਹਾਨੂੰ ਮਲੱਠੀ ਵਾਲਾ ਪੈਕ ਤੇ ਸੀਰਮ ਕਿਵੇਂ ਤਿਆਰ ਕਰਨਾ ਉਹਦੇ ਨਾਲ, ਕਿਉਂਕਿ ਉਹ ਵੀ ਬਹੁਤ ਡਿਮਾਂਡ ਆ ਰਹੀ ਆ। ਤੇ ਜਲਦੀ ਮਿਲਦੇ ਹਾਂ ਤੁਹਾਨੂੰ ਫਿਰ ਉਸ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।